ਕੋਈ ਸਰਕਾਰ ਵੱਲੋਂ ਸਾਨੂੰ ਮਦਦ ਨਹੀਂ ਆਈ। ਬੋਲੋ।
ਨੱਕੋ ਨੱਕ ਭਰ ਚੁੱਕਾ ਹੈ ਸਤਲੁਜ ਦਰਿਆ ਤੇ ਮਾਰ ਰਿਹਾ ਛੱਲਾਂ ਤੇ ਲਗਾ ਰਿਹਾ ਲੱਗੇ ਸਾਈਡਾਂ ਤੇ ਬੰਨ੍ਹ ਨੂੰ ਖੋਰਾ। ਕਈਆਂ ਥਾਵਾਂ ਤੋਂ ਕਮਜ਼ੋਰ ਹੈ ਬੰਨ੍ਹ, ਨਾਜ਼ੁਕ ਹਨ ਥਾਵਾਂ, ਕਦੇ ਵੀ ਵਾਪਰ ਸਕਦਾ ਹੈ ਭਾਣਾ। ਅਜੋਕੇ ਮਾਹੌਲ ਤੋਂ ਸੁਚੇਤ ਹੁੰਦਿਆਂ ਪੱਲਾ ਮੇਘਾ ਇਲਾਕਾ ਨਿਵਾਸੀਆਂ ਨੇ ਇਸ ਪਾਣੀ ਨੂੰ, ਇਸ ਦਰਿਆ ਨੂੰ ਬੰਨ੍ਹ ਮਾਰਨ ਦਾ ਪ੍ਰਣ ਕੀਤਾ ਹੈ। ਉਹਨਾਂ ਕਿਹਾ ਨਹੀਂ ਟੁੱਟਣ ਦੇਣਾ ਸਤਲੁਜ ਦਾ ਬੰਨ੍ਹ, ਦੇ ਦਿੱਤਾ ਹੋਕਾ। ਵੱਡੀ ਗਿਣਤੀ 'ਚ ਇਲਾਕਾ ਨਿਵਾਸੀ ਹੋ ਗਏ ਇਕੱਠੇ। ਦੇਖਦੇ ਹਾਂ, ਆਓ ਸੁਣਦੇ ਹਾਂ ਉਹਨਾਂ ਦੇ ਕੀ ਦੋਸ਼ ਹੈ ਸਰਕਾਰ ਤੇ ਪ੍ਰਸ਼ਾਸਨ ਤੇ ਕਿ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ।
ਕੋਈ ਸਰਕਾਰ ਵੱਲੋਂ ਸਾਨੂੰ ਮਦਦ ਨਹੀਂ ਆਈ।
ਅੱਜ ਅਸੀਂ ਪਿੰਡ ਪੱਲੇ ਮੇਘੇ ਤੋਂ ਲੈ ਕੇ ਕਾਮਲ ਵਾਲੇ ਤੱਕ ਜਿਹੜਾ ਸਤਲੁਜ ਦਰਿਆ ਦੇ ਤੁਸੀਂ ਬੰਨ੍ਹ ਨੇ, ਉਸ ਤੇ ਜਿੱਥੇ ਜਿੱਥੇ ਵੀ ਸਾਨੂੰ ਪੁਆਇੰਟ ਮਾੜੇ ਲੱਗਦੇ ਨੇ, ਉੱਥੇ ਪੱਲਾ ਮੇਘਾ, ਭੰਮਾ ਸਿੰਘ ਵਾਲਾ, ਦਰਵੇਸ਼ੇ ਕੇ, ਆਲੇ ਵਾਲਾ ਤੇ ਕਾਮਲ ਵਾਲੇ ਦੇ ਸੰਗਤ ਆਪਣੇ ਪੱਧਰ ਤੇ ਅਸੀਂ ਮਿੱਟੀ ਪਾ ਰਹੇ ਹਾਂ। ਇਹ ਸਾਰੇ ਪਿੰਡਾਂ ਵੱਲੋਂ, ਪੰਚਾਇਤਾਂ ਵੱਲੋਂ ਆਪਦੇ ਜੇਬ ਦੇ ਵਿੱਚੋਂ ਆਪਦੇ ਫੰਡ ਇਕੱਠੇ ਕਰਕੇ, ਤੇਲ ਲਿਆ ਕੇ ਤੇ ਸਾਰੀ ਸੰਗਤ ਜਿੱਥੇ ਪੁਆਇੰਟ ਲੀਕ ਨੇ, ਉੱਥੇ ਉੱਥੇ ਅਸੀਂ ਮਿੱਟੀ ਪਾ ਰਹੇ ਹਾਂ। ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਤੇ ਨਾ ਹੀ ਇੱਧਰ ਆ ਕੇ ਕਿਸੇ ਨੇ ਪੁੱਛਿਆ। ਇਹ ਸਰਕਾਰ ਸੁੱਤੀ ਪਈ ਏ। ਜੇਕਰ ਇਹ ਬਸਤੀ ਰਾਮ ਲਾਲ ਤੋਂ ਲੈ ਕੇ ਕਿਲਚਿਆਂ ਤੱਕ ਕਿਤੋਂ ਵੀ ਇਹ ਬੰਨ੍ਹ ਮੰਨ ਲਓ ਟੁੱਟਦਾ ਹੈ ਤੇ ਫਿਰੋਜ਼ਪੁਰ ਸ਼ਹਿਰ ਤੱਕ ਕਿਸੇ ਨੂੰ ਵੀ ਇਹਨਾਂ ਨੇ ਬਿਸਤਰੇ ਵੀ ਇਕੱਠੇ ਕਰਨ ਨਹੀਂ ਦੇਣੇ, ਕਿਉਂਕਿ ਇਹ ਪਾਣੀ ਦਾ ਲੈਵਲ ਜਿਹੜਾ ਇਹ ਪੱਚੀ ਤੀਹ ਫੁੱਟ ਉੱਚਾ ਚੜ੍ਹਿਆ ਹੋਇਆ ਤੇ ਦੂਜੇ ਪਾਸੇ ਜਿਹੜਾ ਇਹ ਤੀਹ ਫੁੱਟ ਨੀਵਾਂ ਹੈ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉੱਠੋ, ਜਾਗੋ, ਐਮਐਲਏ ਸਾਹਿਬ ਗੇੜਾ ਮਾਰੋ। ਅਸੀਂ ਜੇ ਇਹਨਾਂ ਤੋਂ ਡੀਜ਼ਲ ਮੰਗਦੇ ਹਾਂ ਤੇ ਪਟਵਾਰੀ ਸਾਨੂੰ ਪੱਚੀ ਤੀਹ ਲੀਟਰ ਡੀਜ਼ਲ ਦਿੰਦਾ, ਜਦ ਕਿ ਇਹਦੇ ਚਾਲੀ ਪੰਜਾਹ ਟਰੈਕਟਰ ਲੱਗੇ ਹੋਏ ਨੇ। ਸਾਨੂੰ ਘੱਟੋ ਘੱਟ ਡੀਜ਼ਲ ਪ੍ਰੋਵਾਈਡ ਕਰਵਾ ਦਿਓ, ਮਿੱਟੀ ਪ੍ਰੋਵਾਈਡ ਕਰਵਾ ਦਿਓ, ਜੇਸੀਬੀ ਕਰਵਾ ਦਿਓ, ਬਾਕੀ ਅਸੀਂ ਆਪੇ ਸਾਂਭ ਲਾਂਗੇ। ਸੋ ਸਰਕਾਰ ਨੂੰ ਇਹ ਬੇਨਤੀ ਹੈ ਕਿ ਭਾਨੇਵਾਲੀ ਤੋਂ ਲੈ ਕੇ ਕਿਲਚਿਆਂ ਤੀਕਰ ਸੱਤ ਅੱਠ ਕਿਲੋਮੀਟਰ ਏਰੀਏ ਦਾ ਧਿਆਨ ਰੱਖੋ ਤੇ ਤਾਂ ਕਿ ਫਿਰੋਜ਼ਪੁਰ ਸ਼ਹਿਰ ਨੂੰ ਬਚਾਇਆ ਜਾ ਸਕੇ।
ਸੱਤ ਕਿਲੋਮੀਟਰ ਬੰਦ
ਬਾਕੀ ਬੇਨਤੀ ਹੈ ਕਿ ਪ੍ਰਸ਼ਾਸਨ ਜ਼ਰੂਰ ਗੇੜਾ ਮਾਰੇ ਤੇ ਇੱਥੋਂ ਦੇ ਲੋਕਾਂ ਦੀ ਹੌਸਲਾ ਹੌਸਲਾ ਅਫਜ਼ਾਈ ਹੁੰਦੀ ਆ। ਇਹ ਜ਼ਰੂਰ ਤੋਂ ਜ਼ਰੂਰ ਬੇਨਤੀ ਸਰਕਾਰ ਨੂੰ ਸਾਡੀ ਇਹ ਮੀਡੀਆ ਰਾਹੀਂ ਪਹੁੰਚਾਈ ਜਾਵੇ। ਧੰਨਵਾਦ ਜੀ।